ਮਾਪਿਆਂ ਦੀ 19 ਸਾਲਾ ਧੀ ਆਪਣਾ ਭਵਿੱਖ ਸਵਾਰਨ ਦੇ ਲਈ ਵਧੀਆ ਪੜ੍ਹਾਈ ਲਿਖਾਈ ਕਰ ਰਹੀ ਸੀ ਅਤੇ ਇਸ ਦੇ ਵਿੱਚ ਮਾਪਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ ਸੀ। ਬੀਏ ਭਾਗ ਦੂਜੇ ਦੇ ਵਿੱਚ ਇਹ ਕੁੜੀ ਪਹੁੰਚ ਚੁੱਕੀ ਸੀ ਅਤੇ ਜਲਦ ਹੀ ਨੌਕਰੀ ਲੱਗ ਕੇ ਵਧੀਆ ਪੈਸੇ ਕਮਾਉਣ ਦੀ ਇੱਛੁਕ ਸੀ, ਪਰ ਇਸ ਤੋਂ ਪਹਿਲਾਂ ਹੀ ਇੱਕ ਮੁੰਡੇ ਦੇ ਕਰਕੇ ਇਸ ਕੁੜੀ ਦੇ ਨਾਲ ਅਜਿਹੀ ਮਾੜੀ ਗੱਲ ਵਾਪਰ ਗਈ ਕਿ ਅੱਜ ਉਸਦੇ ਮਾਪਿਓ ਅੱਖਾਂ ਦੇ ਵਿੱਚ ਹੰਝੂ ਲੈ ਕੇ ਪੁਲਿਸ ਥਾਣੇ ਦੇ ਚੱਕਰ ਕੱਟ ਰਹੇ ਨੇ। ਅਕਾਲ ਯੂਨੀਵਰਸਿਟੀ ਦੇ ਵਿੱਚ ਬੀਏ ਭਾਗ ਦੂਜੇ ਦੇ ਵਿੱਚ ਪੜ੍ਹਦੀ ਕੁੜੀ, ਜਿਸ ਨੂੰ ਕਿ ਇੱਕ ਮੁੰਡਾ ਅਜਿਹਾ ਤੰਗ ਪਰੇਸ਼ਾਨ ਕਰਨ ਲੱਗਦਾ ਹੈ ਕਿ ਉਹ ਕੁੜੀ ਸਭ ਕੁਝ ਆਪਣੇ ਮਾਪਿਆਂ ਨੂੰ ਦੱਸਣ ਤੋਂ ਵੀ ਅਸਮਰਥ ਸੀ, ਪਰ ਨਾਲ ਹੀ ਉਹ ਇਸ ਪੂਰੇ ਝਮੇਲੇ ਤੋਂ ਨਿਕਲਣਾ ਚਾਹੁੰਦੀ ਸੀ। ਇਸ ਪੂਰੀ ਘਟਨਾ ਦੇ ਬਾਰੇ ਜਦੋਂ ਪਿਤਾ ਨੂੰ ਪਤਾ ਲੱਗਦਾ ਹੈ ਕਿ ਪਿੰਡ ਦਾ ਹੀ ਰਹਿਣ ਵਾਲਾ ਉਹਨਾਂ ਦੀ ਧੀ ਖੁਸ਼ੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਉਹ ਆਪਣੀ ਧੀ ਨੂੰ ਕਿਸੇ ਹੋਰ ਸ਼ਹਿਰ ਦੇ ਵਿੱਚ ਹੋਸਟਲ ਦੇ ਵਿੱਚ ਵੀ ਪਾ ਦਿੰਦੇ ਨੇ, ਪਰ ਇੱਥੇ ਆਉਣ ਤੋਂ ਬਾਅਦ ਵੀ ਕੁੜੀ ਦੀਆਂ ਮੁਸ਼ਕਿਲਾਂ ਹੱਲ ਨਹੀਂ ਹੁੰਦੀਆਂ। ਜਾਣਕਾਰੀ ਮੁਤਾਬਕ ਲੜਕੀ ਨੇ ਆਪਣੇ ਪਿੰਡ ਦੇ ਹੀ ਇੱਕ ਲੜਕੇ ਤੇ ਵਾਰ-ਵਾਰ ਫੋਨ ਕਰਨ ਦੀ ਗੱਲ ਆਖੀ ਅਤੇ ਇਸ ਤੋਂ ਬਾਅਦ ਉਹ ਕੁੜੀ ਇਸ ਦੁਨੀਆ ਤੋਂ ਚੱਲ ਵਸੀ। ਇਸ ਦੱਸ ਦਈਏ ਕਿ ਪਿੰਡ ਡਿੰਗ ਮੰਡੀ ਸਿਰਸਾ ਹਰਿਆਣਾ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਕੁੜੀ ਉੱਥੋਂ ਦੀ ਹੀ ਰਹਿਣ ਵਾਲੀ ਸੀ ਅਤੇ ਇਸੇ ਦੇ ਪਿੰਡ ਦੇ ਮੁੰਡੇ ਦੇ ਵੱਲੋਂ ਇਸ ਕੁੜੀ ਦਾ ਜੀਣਾ ਦੁੱਭਰ ਕੀਤਾ ਹੋਇਆ ਸੀ। ਫਿਲਹਾਲ ਪੁਲਿਸ ਨੇ ਲੜਕੀ ਦੇ ਪਿਤਾ ਦੇ ਬਿਆਨ ਦਰਜ ਕਰਦੇ ਹੋਏ ਕਈ ਧਾਰਾਵਾਂ ਤਹਿਤ ਮੁੰਡੇ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਤਲਵੰਡੀ ਸਾਬੋ ਦੇ ਡੀਐਸਪੀ ਨੇ ਦੱਸਿਆ ਕਿ ਡਿੰਗ ਮੰਡੀ ਸਿਰਸਾ ਦੇ ਸਵਾਸ ਚੰਦਰ ਪੁੱਤਰ ਪ੍ਰਿਥਵੀ ਰਾਜ ਨੇ ਪੁਲਿਸ ਦੇ ਕੋਲ ਬਿਆਨ ਲਿਖਵਾਏ ਹਨ ਕਿ ਉਸ ਦੀ ਧੀ ਖੁਸ਼ੀ, ਜੋ ਕਿ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ, ਉਸ ਨੂੰ ਪਿੰਡ ਦਾ ਹੀ ਮੁੰਡਾ ਤੰਗ ਕਰਦਾ ਹੁੰਦਾ ਸੀ, ਜਿਸ ਨੂੰ ਲੈ ਕੇ ਉਹ ਜਾਣਕਾਰੀ ਖੁਦ ਵੀ ਰੱਖਦੇ ਨੇ। ਇਸੇ ਕਰਕੇ ਉਹ ਚਾਹੁੰਦੇ ਨੇ ਕਿ ਉਸ ਨੂੰ ਜਲਦ ਹਿਰਾਸਤ ਦੇ ਵਿੱਚ ਲਿਆ ਜਾਵੇ ਤਾਂ ਜੋ ਉਹਨਾਂ ਦੀ ਧੀ ਨੂੰ ਇਨਸਾਫ ਮਿਲ ਸਕੇ। ਮਾਪਿਆਂ ਦੇ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਆਪਣੀ ਧੀ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਗਿਆ ਸੀ ਅਤੇ ਹੁਣ ਜਦੋਂ ਉਸ ਦੀ ਉਮਰ ਵਿਆਹ ਦੀ ਹੋ ਚੱਲੀ ਸੀ ਅਤੇ ਉਹ ਆਪਣੇ 18 ਸਾਲ ਪੂਰੇ ਕਰ ਚੁੱਕੀ ਸੀ, ਤਾਂ ਉਸ ਤੋਂ ਬਾਅਦ ਪੜ੍ਹਾਈ ਦੇ ਨਾਲ ਨਾਲ ਉਸ ਦਾ ਭਵਿੱਖ ਵੀ ਉਜਵਲ ਮਾਪਿਆਂ ਨੂੰ ਦਿਖ ਰਿਹਾ ਸੀ, ਪਰ ਅਜਿਹਾ ਹੋਇਆ ਨਹੀਂ, ਸਗੋਂ ਇਸ ਦੇ ਉਲਟ ਉਹਨਾਂ ਦੀ ਧੀ ਹਮੇਸ਼ਾ ਹਮੇਸ਼ਾ ਦੇ ਲਈ ਉਹਨਾਂ ਦੀ ਅੱਖਾਂ ਤੋਂ ਦੂਰ ਹੋ ਗਈ ਅਤੇ ਇਸ ਦਾ ਜ਼ਿੰਮੇਵਾਰ ਇੱਕ ਪਿੰਡ ਦਾ ਹੀ ਮੁੰਡਾ ਦੱਸਿਆ ਜਾ ਰਿਹਾ ਹੈ। ਫਿਲਹਾਲ ਜਿਸ ਹੋਸਟਲ ਦੇ ਵਿੱਚ ਇਹ ਕੁੜੀ ਰਹਿੰਦੀ ਸੀ, ਉਸ ਦੇ ਨਾਲ ਰਹਿੰਦੀਆਂ ਸਹੇਲੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਯੂਨੀਵਰਸਿਟੀ ਅਧਿਕਾਰੀਆਂ ਤੋਂ ਵੀ ਪੁਲਿਸ ਨੇ ਇਸ ਬਾਬਤ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਕੀ ਇਸ ਤਰ੍ਹਾਂ ਹੈ, ਅੱਜ SHO Talwandi ਦੇ ਕੋਲ ਜਿਹੜਾ ਹੈਗਾ ਸੁਭਾਸ਼ ਚੰਦਰ ਪੁੱਤਰ ਪ੍ਰਿਥਵੀ ਰਾਜ, ਵਾਸੀ ਵਾਰਡ ਨੰਬਰ 15, ਡਿੰਗ ਮੰਡੀ, ਹਰਿਆਣਾ ਦਾ ਜਿਹੜਾ ਹੈ ਰਹਿਣ ਵਾਲਾ ਇਹ, ਇਹਨੇ ਆਪਣਾ ਬਿਆਨ ਲਿਖਾਇਆ ਵੀ ਇਹਦੀ ਲੜਕੀ ਜਿਹੜੀ ਹੈਗੀ ਆ ਖੁਸ਼ੀ, ਇੱਥੇ ਜਿਹੜੀ ਪੜ੍ਹਦੀ ਸੀਗੀ।
ਕਿਹੜੀ ਯੂਨੀਵਰਸਿਟੀ?
ਅਕਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀਗੀ। ਉੱਥੇ ਜਿਹੜਾ ਹੈਗਾ ਆਪਣੀ ਸਟੱਡੀ ਕਰ ਰਹੀ ਸੀ ਤਾਂ ਉਹਨੂੰ ਕੋਈ ਲੜਕਾ ਜਿਹੜਾ ਹੈਗਾ ਸ਼ੰਕਰ ਲਾਲ ਜਿਹੜਾ ਹੈਗਾ ਸਨ ਆਫ ਮਹਿੰਦਰ ਸਿੰਘ, ਵਾਸੀ ਡਿੰਗ ਮੰਡੀ ਸਰਸਾ, ਇੱਥੇ ਦਾ ਰਹਿਣ ਵਾਲਾ ਹੈ। ਇਹ ਇਹਨੂੰ ਫੋਨ ਤੇ ਉੱਪਰ ਜਿਹੜਾ ਹੈਗਾ ਤੰਗ ਪਰੇਸ਼ਾਨ ਕਰਦਾ ਸੀਗਾ ਵਾਰ-ਵਾਰ ਫੋਨ ਕਰਕੇ, ਤੇ ਜਿਹਦੇ ਕਰਕੇ ਇਹਨੇ ਜਿਹੜੀ ਹੈਗੀ ਇਹਦੇ ਤੋਂ ਤੰਗ ਹੋ ਕੇ ਜਿਹੜੀ ਹੈਗੀ ਤੇ ਅਸੀਂ ਜਿਹੜਾ ਹੈਗਾ ਹੁਣ ਇੱਕ FIR under section 306 IPC, FIR number 277/23 ਜਿਹੜੀ ਹੈਗੀ ਆ ਇਹ ਦਰਜ ਕੀਤੀ ਹੈਗੀ ਹੈ ਲੜਕੇ ਤੇ। ਤੇ ਇਹਦੀ ਜਿਹੜੀ ਹੈਗੀ ਹੈ ਗ੍ਰਿਫਤਾਰੀ ਹਲੇ ਨਹੀਂ ਹੋਈ ਹੈਗੀ, ਜਿਹਨੂੰ ਗ੍ਰਿਫਤਾਰ ਕਰਨ ਲਈ ਜਿਹੜਾ ਹੈਗਾ ਅਸੀਂ ਛੇਤੀ ਪੁਲਿਸ ਪਾਰਟੀਆਂ ਬਣਾ ਕੇ ਇਹਨੂੰ ਜਿਹੜਾ ਅਰੈਸਟ ਕਰਕੇ ਅੰਦਰ।
ਸਰ, ਲੜਕਾ ਕਿੱਥੋਂ ਦਾ ਸੀ ਤੇ ਕੀ ਨਾਂ ਸੀ ਸਰ ਲੜਕਾ?
ਲੜਕਾ ਜਿਹੜਾ ਹੈਗਾ ਇਹਦਾ ਨਾਮ ਸ਼ੰਕਰ ਲਾਲ ਸਨ ਆਫ ਮਹਿੰਦਰ ਸਿੰਘ ਹੈਗਾ। ਇਹ ਡਿੰਗ ਦਾ ਰਹਿਣ ਵਾਲਾ ਹੈ, ਸਰਸਾ ਦਾ। ਤੇ ਇਹਦੇ ਬਾਰੇ ਮਤਲਬ ਜਿਹੜਾ ਪਤਾ ਲੱਗਿਆ ਵੀ ਇਹ ਇਹਨੂੰ ਫੋਨ ਕਰਦਾ ਸੀ। ਬਾਕੀ ਹਲੇ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ। ਉਹ ਅੱਗੇ ਜੋ ਜੋ ਸਾਡੇ ਸਾਹਮਣੇ ਗੱਲਾਂ ਬਾਤਾਂ ਆਉਣਗੀਆਂ ਤੇ ਉਸ ਹਿਸਾਬ ਨਾਲ ਬਣਦੀ ਕਾਰਵਾਈ। ਇਹਨੇ ਇਸੇ ਗੱਲ ਤੋਂ ਬਸ ਇੱਕ ਵੀ ਇਹਦਾ ਫਾਦਰ ਕਹਿੰਦਾ ਵੀ ਇਹਨੇ ਲੜਕੀ ਨੇ ਸਾਨੂੰ ਦੱਸਿਆ ਸੀਗਾ ਵੀ ਆਪਣਾ ਜਿਹੜਾ ਇਹ ਪਹਿਲਾਂ ਵੀ ਮੁੰਡਾ ਇਹਨੂੰ ਫੋਨ ਕਰ ਉਹਦੇ ਕਮਰੇ ਦੇ ਵਿੱਚ ਹੀ ਜਿੱਥੇ ਰਹਿੰਦੀ ਸੀ।